ਸਭ ਤੋਂ ਪਹਿਲਾਂ ਸੁਖਪ੍ਰੀਤ, ਗੱਲ ਕਰੀਏ ਆਪਾਂ Work Visa ਦੀ, ਐਕ੍ਰੈਡਿਟਡ EMPLOYER Work Visa ਦੀ, ਕੁਝ ਨਵੀਂ ਚੇਂਜਸ, ਕੁਝ ਨਵੀਆਂ ਅਪਡੇਟਸ। ਜੀ
ਇੱਕ ਤੇ ਜੌਬ ਚੈੱਕ ਜਿਹੜਾ ਹੈ, accreditation, it's really fast these days.
ਜੀ ਹੂੰ ਹੂੰ
ਆ ਬਹੁਤ ਜਲਦੀ ਕੁਇਕਲੀ ਪ੍ਰੋਸੈਸ ਹੋ ਜਾਂਦਾ, ਇੱਕ ਦੋ ਹਫ਼ਤੇ ਦੇ ਵਿੱਚ ਜੌਬ ਚੈੱਕ ਐਪਲੀਕੇਸ਼ਨ ਲੌਜ ਕਰਨ ਤੋਂ ਬਾਅਦ ਉਹ ਅਪਰੂਵ ਹੋ ਜਾਂਦਾ ਹੈ। ਤੇ ਇੱਕ ਜਿਹੜਾ ਹੈ ਕਿ ਜੇ ਕਿਸੇ ਨੇ ਹਾਇਰ ਪੋਜੀਸ਼ਨ ਵਾਸਤੇ ਕੀਤਾ ਹੋਏ, ਮੰਨ ਲਓ ਕੋਈ ਆਫਿਸ ਮੈਨੇਜਰ ਹੈ, ਮੈਨੇਜਰ ਹੈ, ਤੇ ਉਹਦੇ 'ਚ ਵੀ EMPLOYER ਦੀ ਇੰਟਰਵਿਊ ਤੇ ਚੈੱਕ ਕਰਨਾ ਕਿ ਕੀ ਉਹ ਮੈਨੇਜੀਰੀਅਲ ਪੋਜੀਸ਼ਨ ਹੈ ਕਿ ਸੁਪਰਵਾਈਜ਼ਰ ਲੈਵਲ ਤੇ ਹੈ, ਕਿ ਇਮੀਗ੍ਰੇਸ਼ਨ ਜਿਹੜੀ ਹੈ ਉਹ ਨਹੀਂ ਤੇ EMPLOYER ਨੂੰ ਆਪਸ਼ਨਸ ਦੇਣ ਲੱਗ ਜਾਂਦੇ ਆ ਕਿ ਤੁਸੀਂ ਜਿਹੜਾ ਹੈ ਇਹ ਪੋਜੀਸ਼ਨ ਨੂੰ ਡਾਊਨਗ੍ਰੇਡ ਕਰ ਲਓ, ਮੈਨੇਜਰ ਤੋਂ ਸੁਪਰਵਾਈਜ਼ਰ ਤੇ ਚਲੇ ਜਾਓ।
ਹੂੰ ਜੀ ਹੂੰ ਹੂੰ ਜਦੋਂ ਵੀ ਵੀਜ਼ਾ ਅਪਲਾਈ ਕਰਦੇ ਹਾਂ ਆਪਾਂ, ਡਾਕੂਮੈਂਟਸ ਜਿਹੜੇ ਇਮੀਗ੍ਰੇਸ਼ਨ New Zealand ਨੂੰ ਭੇਜਦੇ ਹਾਂ ਆਪਾਂ, ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ?
ਇੱਕ ਵੀਜ਼ਾ ਦੇ ਵਿੱਚ ਤੁਸੀਂ ਕੋਈ ਗਲਤ ਡਾਕੂਮੈਂਟ ਦਿੱਤਾ, ਅਗਲੇ ਸਾਰੇ ਵੀਜ਼ਾਸ ਦੇ ਚਾਂਸਿਸ ਬਹੁਤ ਹੀ ਘੱਟ ਜਾਂਦੇ ਨੇ, ਮਤਲਬ ਕਾਈਂਡ ਆਫ ਜੇ ਤੁਸੀਂ ਆਫਸ਼ੋਰ ਹੋ ਤੇ ਜ਼ੀਰੋ।
ਹੂੰ ਹੂੰ ਜੀ
ਆਮ ਜੇ ਤੁਸੀਂ ਇੱਥੇ ਹੈਗੇ ਹੋ ਤੇ ਫਿਰ ਤੁਹਾਡੇ ਕੋਲੋਂ ਕੋਈ ਇੱਦਾਂ ਦੀ ਤੁਸੀਂ ਕੋਈ ਗੱਲ ਕਰਦੇ ਹੋ ਤੇ ਫਿਰ ਉਹਦੇ ਵਿੱਚ of course justification, character waiver ਜਿਹੜਾ ਹੈ ਉਹ ਰਿਕੁਐਸਟ ਕਰਨਾ ਪੈਂਦਾ ਹੈ।
ਹੂੰ ਹੂੰ ਡਿਪੋਰਟ ਨੋਟਿਸਸ ਲੋਕਾਂ ਜਾਂਦੇ ਆ ਨਾ, ਡਿਪੋਰਟੇਸ਼ਨ ਲਾਇਬਿਲਿਟੀ ਦੀ, ਇਸ ਦੇ ਕੀ ਚਾਂਸਸ ਆ ਜਾਂ ਫਿਰ ਇਮੀਗ੍ਰੇਸ਼ਨ ਕੀ ਦੇਖ ਕੇ ਇਹੋ ਜਿਹੀ ਸਟੈਪ ਲੈਂਦਾ ਆ?
ਆਮ ਤੁਹਾਨੂੰ ਸਟੂਡੈਂਟ ਵੀਜ਼ਾ ਤੇ ਸਟੂਡੈਂਟ ਵੀਜ਼ਾ ਤੇ ਨੰਬਰ ਆਫ ਆਵਰਸ ਤੁਸੀਂ ਐਕਸੀਡ ਕਰ ਦਿੱਤੇ, ਪਰ ਔਨ the spot ਜਦੋਂ ਇਮੀਗ੍ਰੇਸ਼ਨ ਤੁਹਾਨੂੰ ਫੜ ਲੈਂਦੀ ਹੈ, ਉਸ ਟਾਈਮ ਤੇ ਉਹ ਉਸ ਉੱਥੇ ਹੀ ਤੁਹਾਨੂੰ ਡਿਪੋਰਟੇਸ਼ਨ ਲਾਇਬਿਲਿਟੀ ਨੋਟਿਸ ਦੇ ਸਕਦੇ ਆ।
ਜੀ। ਹੂੰ ਜੀ
ਜਿਵੇਂ ਹੁਣ ਸਟੂਡੈਂਟ ਵੀਜ਼ਾ 'ਚ ਨੰਬਰ ਆਫ ਆਵਰਸ ਵੱਧ, ਇਹ ਕਈ ਵਾਰੀ ਪ੍ਰੂਵ ਕਰਨਾ ਔਖਾ ਹੁੰਦਾ ਇਮੀਗ੍ਰੇਸ਼ਨ ਲਈ, ਪਰ ਜੇ ਤੁਸੀਂ ਇੱਕ EMPLOYER ਦਾ ਵੀਜ਼ਾ ਹੈ ਤੁਹਾਡੇ ਕੋਲ ਤੇ ਤੁਸੀਂ ਦੂਜੇ EMPLOYER ਲਈ ਕੰਮ ਕਰ ਰਹੇ ਹੋ, ਤੇ ਉੱਥੇ ਇਮੀਗ੍ਰੇਸ਼ਨ ਜਿਹੜੀ ਵਿਜ਼ਿਟ ਕਰਦੀ ਹੈ ਤੇ ਉਹ ਈਜ਼ੀ ਹੋ ਜਾਂਦਾ ਇਮੀਗ੍ਰੇਸ਼ਨ ਲਈ ਪ੍ਰੂਵ ਕਰਨਾ ਨਾ।
ਬਿਲਕੁਲ। ਹੂੰ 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 ਜੀ ਹੂੰ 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 ਹੂੰ
ਸੋ ਉਹ ਤੁਸੀਂ ਚੌਦਾਂ ਦਿਨ ਦਾ ਟਾਈਮ ਫਰੇਮ ਹੁੰਦਾ ਇਮੀਗ੍ਰੇਸ਼ਨ ਨੂੰ ਰੀਜ਼ਨਿੰਗ ਦੇਣ ਲਈ, ਤੇ ਜਿਹੜਾ ਅਠਾਈ ਦਿਨ ਦਾ ਹੁੰਦਾ ਉਹ ਹੁੰਦਾ ਹੈ ਅਠਾਈ ਜਾਂ ਬਤਾਲੀ ਦਿਨ ਦਾ, ਫੋਰਟੀ ਟੂ ਡੇਜ਼ ਦਾ, ਉਹ ਟ੍ਰਾਈਬਿਊਨਲ 'ਚ।
ਹੂੰ ਹੂੰ
ਸਟੂਡੈਂਟ ਵੀਜ਼ਾ ਵਾਲੇ ਵੀਹ ਆਵਰਸ ਦੀ ਬਜਾਏ ਬਾਈ ਘੰਟੇ ਕੰਮ ਕਰ ਲਏ, ਤੇਈ ਘੰਟੇ ਕੰਮ ਕਰ ਲਏ, ਕਿ ਕੋਈ ਖਾਸ ਐਕਸਟਰਾ ਪੈਸੇ ਨਹੀਂ ਬਣੇ, ਪਰ ਇਮੀਗ੍ਰੇਸ਼ਨ ਦੀ ਜਿਹੜੀ ਕੰਸਰਨ ਹੈ ਉਹ ਬਹੁਤ ਜ਼ਿਆਦਾ, ਤੁਹਾਡਾ ਫਿਊਚਰ ਜਿਹੜਾ ਹੈ ਉਹ ਉਹ ਖਰਾਬ ਹੋ ਜਾਏਗਾ ਉਸ ਕੇਸ 'ਚ।
ਹੂੰ ਬਿਲਕੁਲ ਹੂੰ ਜੀ ਜੀ ਬਿਲਕੁਲ, ਤੇ ਪੈਸੇ ਵੀ ਐਕਸਟਰਾ ਲੱਗਦੇ ਆ, ਤੇ ਫਿਰ ਜਿਹੜੀ ਇਮੇਜ ਇਮੀਗ੍ਰੇਸ਼ਨ ਦੇ ਵਿੱਚ ਬਣਦੀ ਆ ਉਸ ਐਪਲੀਕੈਂਟ ਦੀ, ਉਸ ਉਹ I think ਜ਼ਿਆਦਾ ਖਰਾਬ ਚੀਜ਼ ਹੈ।
ਹਾਂਜੀ ਹਾਂਜੀ
ਰੈਜ਼ੀਡੈਂਸੀ ਜਿਹੜੇ ਲੋਕੀ ਅਪਲਾਈ ਕਰਨਾ ਚਾਹੁੰਦੇ ਨੇ, ਕੀ ਕੁਝ ਖਾਸ ਹੈ ਇਸ ਟਾਈਮ ਦੇ ਵਿੱਚ?
ਸੌਖੀ ਜਿਹੜੀ ਹੈ, ਆਫ ਕੋਰਸ ਜੇ ਤੁਹਾਡੇ ਰਿਕਾਰਡ ਸਹੀ ਨੇ, ਸਭ ਕੁਝ ਸਹੀ ਹੈ, ਜੇ ਤੁਹਾਡੀ ਜੌਬ ਡਿਸਕ੍ਰਿਪਸ਼ਨ ਸਹੀ ਹੈ, ਤੇ ਸੌਖੀ ਹਰ ਇੱਕ ਕੇਸ ਦੇ ਵਿੱਚ ਹੈਗੀ ਹੈ।
ਹੂੰ ਹੂੰ
ਪਰ ਪਾਥਵੇ ਜਿਹੜਾ ਹੈ, ਕਈ ਲੋਕ ਸਿਰਫ ਇਹ ਸੋਚਦੇ ਨੇ ਕਿ ਗ੍ਰੀਨ ਲਿਸਟ, ਹਰ ਇੱਕ ਚੀਜ਼ ਨੂੰ ਉਹ ਗ੍ਰੀਨ ਲਿਸਟ ਨਾਲ ਕੰਪੇਅਰ ਕਰਦੇ ਨੇ।
ਬਿਲਕੁਲ ਜੀ
ਹਰ ਇੱਕ ਆਕੂਪੇਸ਼ਨ ਦਾ ਗ੍ਰੀਨ ਲਿਸਟ ਦੇ ਵਿੱਚ ਹੋਣਾ ਜ਼ਰੂਰੀ ਨਹੀਂ ਹੁੰਦਾ ਰੈਜ਼ੀਡੈਂਸੀ ਪਾਥਵੇ ਲਈ।
ਹੂੰ ਜੀ
ਰੈਜ਼ੀਡੈਂਸੀ ਪਾਥਵੇ ਡਿਪੈਂਡ ਕਰਦਾ ਤੁਹਾਡੀਆਂ ਕੁਆਲੀਫਿਕੇਸ਼ਨਸ ਤੇ, ਤੁਹਾਡੀ ਆਕੂਪੇਸ਼ਨ ਤੇ।
ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ ਤੇ ਅੱਜ ਸਾਡੇ ਨਾਲ ਖਾਸ ਮਹਿਮਾਨ ਨੇ ਸਟੂਡੀਓ ਦੇ ਵਿੱਚ ਇਮੀਗ੍ਰੇਸ਼ਨ ਸਲਾਹਕਾਰ Zenith ਇਮੀਗ੍ਰੇਸ਼ਨ ਤੋਂ ਸੁਖਪ੍ਰੀਤ ਜੀ। ਸਤਿ ਸ਼੍ਰੀ ਅਕਾਲ ਸੁਖਪ੍ਰੀਤ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ, ਠੀਕ ਠਾਕ। ਤੁਸੀਂ?
ਸੁਖਪ੍ਰੀਤ ਸਾਡੇ ਨਾਲ ਨੇ, ਅੱਜ ਗੱਲਾਂ ਬਾਤਾਂ ਕਰਾਂਗੇ ਅਸੀਂ ਇਮੀਗ੍ਰੇਸ਼ਨ ਦੇ ਕੁਝ ਨਵੇਂ ਚੇਂਜਸ ਜਾਂ ਫਿਰ ਜੇ ਤੁਸੀਂ ਵੀਜ਼ਾ ਅਪਲਾਈ ਕਰ ਰਹੇ ਹੋ, ਭਾਵੇਂ Work Visa, ਸਟੂਡੈਂਟ ਵੀਜ਼ਾ ਜਾਂ ਫਿਰ ਰੈਜ਼ੀਡੈਂਸ ਵੀਜ਼ਾ, ਇਸ ਦੇ ਲਈ ਤੁਹਾਨੂੰ ਕੀ ਕੀ ਜ਼ਰੂਰਤ ਹੈ ਜਾਂ ਫਿਰ ਕੀ ਕੀ ਕਿਹੜੇ ਕਿਹੜੇ ਰੂਲਸ ਫੋਲੋ ਕਰਨੇ ਆ ਤੁਸੀਂ, ਕੀ ਕੀ ਚਾਹੀਦਾ ਹੈ, ਇਹਦੇ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸੁਖਪ੍ਰੀਤ, ਗੱਲ ਕਰੀਏ ਆਪਾਂ Work Visa ਦੀ, ਅਕ੍ਰੈਡਿਟਡ EMPLOYER Work Visa ਦੀ, ਕੁਝ ਨਵੇਂ ਚੇਂਜਸ, ਕੁਝ ਨਵੀਆਂ ਅਪਡੇਟਸ।
ਚੇਂਜਸ ਤੇ ਐਜ਼ ਸੱਚ ਕੋਈ ਨਹੀਂ ਹੈ, ਬਟ ਉਹ ਜਿਹੜਾ ਪ੍ਰੋਸੈਸ ਹੁੰਦਾ ਹੈ, ਜਿਵੇਂ ਮਤਲਬ ਪਾਲਿਸੀ ਉਹੀ ਹੈ ਜਿਹੜੀ ਆਪਾਂ ਪਿਛਲੀ ਵਾਰੀ ਅਪਡੇਟ ਦਿੱਤੇ ਸੀ, ਪਰ ਉਹ ਪਾਲਿਸੀ ਇੰਪਲੀਮੈਂਟ ਕਿੱਦਾਂ ਕਰਦੇ ਕਰਦੇ ਹੈ ਇਮੀਗ੍ਰੇਸ਼ਨ ਜਾਂ ਉਹਨੂੰ ਕਿੱਦਾਂ ਫੋਲੋ ਕਰਦੇ ਆ, ਉਹਦੇ 'ਚ ਥੋੜ੍ਹੀਆਂ ਚੇਂਜਸ ਆਈਆਂ।
ਹੂੰ ਹਾਂਜੀ। ਹੂੰ ਹੂੰ
ਇੱਕ ਤੇ ਜੋਬ ਚੈੱਕ ਜਿਹੜਾ ਹੈ, accreditation, it's really fast these days, ਆ ਬਹੁਤ ਜਲਦੀ ਕੁਇਕਲੀ ਪ੍ਰੋਸੈਸ ਹੋ ਜਾਂਦਾ, ਇੱਕ ਦੋ ਹਫ਼ਤੇ ਦੇ ਵਿੱਚ ਜੋਬ ਚੈੱਕ ਐਪਲੀਕੇਸ਼ਨ ਲੌਜ ਕਰਨ ਤੋਂ ਬਾਅਦ ਉਹ ਅਪਰੂਵ ਹੋ ਜਾਂਦਾ ਹੈ।
ਜੀ ਜੀ ਹੂੰ ਹੂੰ ਜੀ।
ਸੈਕੰਡਲੀ ਕਿ ਇੰਪਲੋਇਰਸ ਨੂੰ ਆਮ ਤੌਰ 'ਤੇ ਉਹ ਇੰਟਰਵਿਊ ਲਈ ਕਹਿੰਦੇ ਨੇ ਪਹਿਲੇ, ਕਿ ਕਾਲ ਕਰਦੇ ਨੇ, ਪੁੱਛਦੇ ਨੇ ਤੁਹਾਨੂੰ ਕਿਉਂ ਜ਼ਰੂਰਤ ਹੈ, ਅਤੇ ਜਿਹੜੀ ਆਰਗੇਨਾਈਜੇਸ਼ਨਲ ਚਾਰਟ ਮੰਗਾਉਣਾ ਕਿ ਜੈਨੂਇਨ ਨੀਡ ਹੈਗੀ ਵੈਕੈਂਸੀ ਦੀ, ਉਹ ਪਹਿਲੇ ਨਹੀਂ ਸੀ ਕਰਦੇ, ਇੰਪਲੋਇਰਸ ਨੂੰ ਕੰਟੈਕਟ ਨਹੀਂ ਸੀ ਕਰਦੇ।
ਹੂੰ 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 ਜੀ। ਹੂੰ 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 ਜੀ।
ਵੈਕੈਂਸੀ ਦੀ ਜੈਨੂਇਨ ਨੀਡ ਹੈਗੀ ਹੈ, ਨਹੀਂ ਹੈਗੀ, ਜਸਟੀਫਾਈ ਕਰਨਾ ਪੋਜੀਸ਼ਨ ਕਿੰਨੀਆਂ ਚਾਹੀਦੀਆਂ, ਕਿਉਂ ਚਾਹੀਦੀਆਂ, ਤੁਹਾਡੇ ਕੋਲ ਇੰਨਾ ਕੰਮ ਹੈਗਾ ਵੀ ਹੈ ਕਿ ਨਹੀਂ।
ਜੀ ਹੂੰ ਜੀ।
ਅਤੇ ਇੱਕ ਜਿਹੜਾ ਹੈ ਕਿ ਜੇ ਕਿਸੇ ਨੇ ਹਾਇਰ ਪੋਜੀਸ਼ਨ ਵਾਸਤੇ ਕੀਤਾ ਹੋਏ, ਮੰਨ ਲਓ ਕੋਈ ਆਫਿਸ ਮੈਨੇਜਰ ਹੈ, ਮੈਨੇਜਰ ਹੈ, ਅਤੇ ਉਹਦੇ 'ਚ ਵੀ ਇੰਪਲੋਇਰ ਦੀ ਇੰਟਰਵਿਊ 'ਤੇ ਚੈੱਕ ਕਰਨਾ ਕਿ ਕੀ ਉਹ ਮੈਨੇਜੀਰੀਅਲ ਪੋਜੀਸ਼ਨ ਹੈ ਕਿ ਸੁਪਰਵਾਈਜ਼ਰ ਲੈਵਲ 'ਤੇ ਹੈ, ਕਿ ਇਮੀਗ੍ਰੇਸ਼ਨ ਜਿਹੜੀ ਹੈ ਉਹ ਨਹੀਂ ਤਾਂ ਇੰਪਲੋਇਰ ਨੂੰ ਆਪਸ਼ਨਸ ਦੇਣ ਲੱਗ ਜਾਂਦੇ ਹੈ ਕਿ ਤੁਸੀਂ ਜਿਹੜਾ ਹੈ ਇਹ ਪੋਜੀਸ਼ਨ ਨੂੰ ਡਾਊਨਗ੍ਰੇਡ ਕਰ ਲਓ, ਮੈਨੇਜਰ ਤੋਂ ਸੁਪਰਵਾਈਜ਼ਰ 'ਤੇ ਚਲੇ ਜਾਓ।
ਹੂੰ ਜੀ। ਹੂੰ ਹੂੰ ਹੂੰ
ਸੋ ਪੋਜੀਸ਼ਨ ਜਿਹੜੀ ਜਸਟੀਫਾਈ ਕਰਨ ਦਾ ਉਹ ਉਹਦੇ 'ਤੇ ਵੀ ਫੋਕਸ ਹੈ ਕਿ ਇੱਕ ਪੋਜੀਸ਼ਨ ਜੈਨੂਇਨਲੀ ਅਵੇਲੇਬਲ ਹੋਏ, ਅਤੇ ਸੈਕਿੰਡਲੀ ਕਿ ਉਹ ਜਿਹੜੀ ਪੋਜੀਸ਼ਨ ਹੈ ਉਸੇ ਸਕਿੱਲ ਲੈਵਲ 'ਤੇ ਹੋਏ, ਕਿਉਂਕਿ ਹੁਣ ਸਕਿੱਲ ਲੈਵਲ ਦੇ ਨਾਲ ਵੀਜ਼ੇ ਦੀ ਡਿਊਰੇਸ਼ਨ ਵੀ ਆਫ ਕੋਰਸ ਜੁੜੀ ਹੈ ਅਤੇ ਨਾਲ ਫੈਮਿਲੀ ਦੇ ਵੀਜ਼ਾਸ ਵੀ ਜੁੜੇ ਨੇ।
ਜੀ ਹੂੰ ਜੀ ਹੂੰ ਹੂੰ ਹੂੰ
ਸੋ ਸਕਿੱਲ ਲੈਵਲ ਜਿਹੜੀ ਹੈ ਉਹਨੂੰ ਸਕਰੂਟਨਾਈਜ਼ ਕਰਦੇ ਨੇ ਇਮੀਗ੍ਰੇਸ਼ਨ ਅੱਜ ਕੱਲ੍ਹ।
ਜੀ ਜੀ। ਤੇ ਜੇਕਰ ਆਪਾਂ ਜਿੱਦਾਂ ਕੁਝ ਚੇਂਜਸ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ, ਕੋਈ ਅਸਾਰ ਹੈਗੇ ਆ?
ਪ੍ਰੋਬੇਬਲੀ ਨਹੀਂ, ਕਿਉਂਕਿ ਪਹਿਲੇ ਹੀ ਕਾਫੀ ਚੇਂਜਿਸ ਜਿਹੜੇ ਇਮੀਗ੍ਰੇਸ਼ਨ ਨੇ ਕੀਤੇ, ਹੁਣ ਥੋੜ੍ਹੇ ਚੇਂਜਿਸ ਵੱਲੋਂ ਸ਼ਾਂਤੀ ਹੈ।
ਹੂੰ ਹੂੰ
ਬਟ ਜਿਹੜਾ ਐਸ ਐਮ ਸੀ ਹੈ ਜਿਵੇਂ, ਉਹਦੇ 'ਚ ਆਪਾਂ ਐਕਸਪੈਕਟ ਕਰ ਸਕਦੇ ਹਾਂ ਕਿ ਕੁਝ ਚੇਂਜਿਸ ਆਉਣਗੇ ਕਿ ਸਕਿੱਲ ਮਾਈਗ੍ਰੈਂਟ ਕੈਟੇਗਰੀ ਵਾਸਤੇ ਜਿਵੇਂ ਕੁਝ ਟਰੇਡ ਕੋਰਸ ਹੈਗੇ, ਕੁਝ ਓਕਿਊਪੇਸ਼ਨਸ ਹੈਗੇ, ਜਿਵੇਂ ਸ਼ੈਫ ਹੋ ਗਿਆ, ਉਸ ਤੋਂ ਬਾਅਦ ਜਿਵੇਂ ਵੈਲਡਰ ਹੋ ਗਿਆ, ਕਈ ਓਕਿਊਪੇਸ਼ਨਸ ਜਿਹੜੇ ਉਹਦੇ 'ਚ ਬੈਚਲਰ ਨਹੀਂ ਚਾਹੀਦਾ, ਅਤੇ ਉਹ ਓਕਿਊਪੇਸ਼ਨਸ ਗ੍ਰੀਨ ਲਿਸਟ ਦੇ ਵਿੱਚ ਵੀ ਨਹੀਂ ਹੈਗੇ, ਅਤੇ ਉਹ ਫਿਰ ਐਸ ਐਮ ਸੀ ਦੇ ਅੰਡਰ ਆਉਂਦੇ ਆ, ਅਤੇ ਉਹਦੇ 'ਚ ਐਪਲੀਕੈਂਟਸ ਕੋਲ ਆਮ ਤੌਰ 'ਤੇ ਬੈਚਲਰ ਨਹੀਂ ਹੁੰਦਾ, ਅਤੇ ਉਹਨਾਂ ਵਾਸਤੇ ਕੁਛ ਆਪਾਂ ਅਪਡੇਟ ਐਕਸਪੈਕਟ ਕਰ ਸਕਦੇ ਹਾਂ ਐਸ ਐਮ ਸੀ ਦੇ ਵਿੱਚ ਚੇਂਜਿਸ ਜਿਹੜੀਆਂ ਹੈ।
ਹੂੰ ਜੀ। ਹੂੰ ਜੀ। ਹੂੰ ਜੀ। ਹੂੰ ਜੀ ਜੀ ਜੀ। ਅੱਛਾ, ਜਦੋਂ ਵੀ ਵੀਜ਼ਾ ਅਪਲਾਈ ਕਰਦੇ ਹਾਂ ਆਪਾਂ, ਡਾਕੂਮੈਂਟਸ ਜਿਹੜੇ ਇਮੀਗ੍ਰੇਸ਼ਨ New Zealand ਨੂੰ ਭੇਜਦੇ ਹਾਂ ਆਪਾਂ, ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ? ਕਿਉਂਕਿ ਕਈਆਂ ਨੂੰ ਲੱਗਦਾ ਕਿ ਡਾਕੂਮੈਂਟ ਭੇਜ ਦਿਓ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਦੇਖੀ ਜਾਊਗਾ ਕੀ ਹੋਊਗਾ, ਜਾਂ ਕਈ ਵਾਰੀ ਕੋਈ ਗਲਤ ਇਨਫੋਰਮੇਸ਼ਨ ਗਲਤੀ ਜਾਂ ਫਿਰ ਅਣਜਾਣੇ ਦੇ ਵਿੱਚ ਵੀ ਚਲੇ ਜਾਂਦੀ ਆ, ਸੋ ਉਹਦਾ ਕੀ ਇੰਪੈਕਟ ਪੈਂਦਾ ਆ ਫਾਈਲ ਦੇ ਉੱਤੇ?
ਹਾਂ ਅਮ ਦੇਖੋ, ਜੇ ਤੇ ਤੁਸੀਂ ਕੋਈ ਆਪਣੇ ਵੱਲੋਂ ਜਾਣਬੁੱਝ ਕੇ ਗਲਤ ਡਾਕੂਮੈਂਟ ਦਿੰਦੇ ਹੋ, ਕੋਈ ਫੋਰਜ ਡਾਕੂਮੈਂਟ ਦਿੰਦੇ ਹੋ, ਕੋਈ ਫੇਕ ਡਾਕੂਮੈਂਟ ਦਿੰਦੇ ਹੋ, ਤੇ ਆਫ ਕੋਰਸ ਜੇ ਤੇ ਤੁਸੀਂ ਆਫਸ਼ੋਰ ਹੈਗੇ ਹੋ ਤੇ ਵੀਜ਼ਾ ਦੇ ਚਾਂਸਿਸ ਬਹੁਤ ਹੀ ਜ਼ਿਆਦਾ ਘੱਟ ਜਾਂਦੇ ਨੇ ਦੁਬਾਰਾ ਅਗਲੇ ਵੀਜ਼ਾ ਤੇ।
ਹੂੰ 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 ਹੂੰ
ਕੋਈ ਵੀ ਵੀਜ਼ਾ, ਇੱਕ ਵੀਜ਼ਾ ਦੇ ਵਿੱਚ ਤੁਸੀਂ ਕੋਈ ਗਲਤ ਡਾਕੂਮੈਂਟ ਦਿੱਤਾ, ਅਗਲੇ ਸਾਰੇ ਵੀਜ਼ਾਸ ਦੇ ਚਾਂਸਿਸ ਬਹੁਤ ਹੀ ਘੱਟ ਜਾਂਦੇ ਨੇ, ਮਤਲਬ ਕਾਈਂਡ ਆਫ ਜੇ ਤੁਸੀਂ ਆਫਸ਼ੋਰ ਹੋ ਤੇ ਜ਼ੀਰੋ।
ਹੂੰ ਹੂੰ ਜੀ।
ਆਮ ਜੇ ਤੁਸੀਂ ਇੱਥੇ ਹੈਗੇ ਹੋ ਤੇ ਫਿਰ ਤੁਹਾਡੇ ਕੋਲੋਂ ਕੋਈ ਇੱਦਾਂ ਦੀ ਤੁਸੀਂ ਕੋਈ ਗੱਲ ਕਰਦੇ ਹੋ ਤੇ ਫਿਰ ਉਹਦੇ ਵਿੱਚ of course justification, character waiver ਜਿਹੜਾ ਹੈ ਉਹ ਰਿਕੁਐਸਟ ਕਰਨਾ ਪੈਂਦਾ ਹੈ।
ਹੂੰ ਹੂੰ
ਅਮ ਜਿਹੜਾ ਫੋਰਜ ਡਾਕੂਮੈਂਟ ਹੈ ਉਹ ਕਾਫੀ ਸੀਰੀਅਸ ਚੀਜ਼ ਹੈ।
ਜੀ।
ਜੇ ਤੁਸੀਂ ਮੰਨ ਲਓ ਕੋਈ ਡੈਕਲਾਰੇਸ਼ਨ ਨਹੀਂ ਕੀਤੀ ਕਿਸੇ ਚੀਜ਼ ਦੀ, ਤੁਸੀਂ ਵਿਜ਼ਟਰ ਵੀਜ਼ਾ ਕੋਈ ਕਿਸੇ ਕੰਟਰੀ ਦਾ ਡਿਕਲਾਈਨ ਹੋਇਆ ਸੀ, ਕਿਸੇ ਹੋਰ ਕੰਟਰੀ ਦਾ ਕੋਈ ਵੀਜ਼ਾ ਡਿਕਲਾਈਨ ਹੋਇਆ ਸੀ, ਤੁਸੀਂ ਨਹੀਂ ਡਿਕਲੇਅਰ ਕੀਤਾ ਜਾਂ ਤੁਸੀਂ ਭੁੱਲ ਗਏ ਹੋ ਜਾਂ ਐਰਰ ਹੋ ਗਿਆ ਹੈ, ਤੇ ਉਸ ਕੇਸ ਦੇ ਵਿੱਚ ਆਪਾਂ ਮਤਲਬ ਉਹ ਉਹ ਕੇਸਿਸ ਜਿਹੜੇ ਜਿਵੇਂ ਸਾਡੇ ਕੋਲ ਆਉਂਦੇ ਆ, ਅੱਛੀ ਕਾਫ ਬਹੁਤ ਅੱਛੀ ਸਕਸੈਸ ਰੇਟ ਹੈ ਉਹਦੇ 'ਚ, ਜਸਟੀਫਿਕੇਸ਼ਨ ਜਾਂ ਅਪੋਲੋਜੀ, ਉਹ ਸਾਰੀ ਚੀਜ਼ ਜਿਹੜੀ ਹੈ ਉਹ ਸੌਰਟ ਆਊਟ ਹੋ ਜਾਂਦੀ ਹੈ।
ਹੂੰ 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 ਜੀ। ਹੂੰ ਹੂੰ ਜੀ।
But forged document, it's it's very serious.
ਹੂੰ Serious thing. ਤੇ ਅ, ਜੇਕਰ ਵੈਸੇ ਤਾਂ ਨਾ ਹੀ ਇੱਦਾਂ ਕਰਿਓ ਜਾਂ ਹੋਵੇ, ਪਰ ਜੇਕਰ ਇੱਦਾਂ ਹੋ ਵੀ ਜਾਂਦਾ ਅਣਜਾਣੇ ਦੇ ਵਿੱਚ ਵੀ, ਤਾਂ ਤੁਸੀਂ ਸੁਖਪ੍ਰੀਤ ਜੀ ਦੇ ਨਾਲ contact ਕਰ ਸਕਦੇ ਹੋ।
Yes, of course.
ਜਿੱਦਾਂ ਉਹਨਾਂ ਨੇ ਦੱਸਿਆ ਕਿ ਸਕਸੈਸ ਰੇਟ ਬਹੁਤ ਆ, ਕਿੱਦਾਂ ਉਹਨਾਂ ਨੂੰ ਆਪਾਂ ਅਪੋਲੋਜੀ ਭੇਜਣੀ ਆ ਜਾਂ ਫਿਰ ਆਪਾਂ you know explain ਕਰਨੀ ਆ ਚੀਜ਼ਾਂ, ਇਹ ਤੁਹਾਨੂੰ ਇੱਕ ਇਮੀਗ੍ਰੇਸ਼ਨ ਐਡਵਾਈਜ਼ਰ ਹੀ ਗਾਈਡ ਕਰ ਸਕਦਾ। ਜੇ ਤੁਸੀਂ ਪਰਸਨਲੀ ਉਹ ਚੀਜ਼ਾਂ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਸ਼ਾਇਦ ਫਸ ਸਕਦੇ ਆ, ਲਾਈਕ ਹੋਰ ਬੰਦਾ ਕਨਫਿਊਜ਼ ਹੁੰਦਾ ਆ।
ਹਾਂਜੀ ਹਾਂਜੀ।
ਹੂੰ ਤੇ ਜ਼ਰੂਰ ਤੁਸੀਂ ਕੰਟੈਕਟ ਕਰ ਸਕਦੇ ਹੋ। ਅੱਛਾ, ਜੇ ਆਪਾਂ ਗੱਲ ਕਰੀਏ ਡਿਪੋਰਟੇਸ਼ਨ ਦੀ, ਡਿਪੋਰਟ ਨੋਟਿਸਸ ਲੋਕਾਂ ਜਾਂਦੇ ਆ ਨਾ, ਡਿਪੋਰਟੇਸ਼ਨ ਲਾਇਬਿਲਿਟੀ ਦੀ, ਇਸ ਦੇ ਅਹ, ਕੀ ਚਾਂਸਸ ਆ ਜਾਂ ਫਿਰ ਇਮੀਗ੍ਰੇਸ਼ਨ ਕੀ ਦੇਖ ਕੇ ਇਹੋ ਜਿਹੀ ਸਟੈਪ ਲੈਂਦਾ ਆ?
ਅਮ ਜੇ ਤੇ ਆਪਾਂ ਦੇਖੀਏ ਰੈਜ਼ੀਡੈਂਟ ਵੀਜ਼ਾ ਹੋਲਡਰਸ, ਉਹਨਾਂ ਦੇ ਕੇਸ ਦੇ ਵਿੱਚ ਜਿਹੜੇ ਰੀਜ਼ਨਸ ਜਿਹੜੇ ਉਹ ਡਿਫਰੈਂਟ ਹੁੰਦੇ ਆ।
ਹੂੰ
ਉਹਦੇ 'ਚ ਦੋ ਸਾਲ ਜਦੋਂ ਤੁਸੀਂ ਰੈਜ਼ੀਡੈਂਟ ਹੋਏ ਹੋ, ਦੋ ਸਾਲ ਦੇ ਵਿੱਚ ਕੋਈ ਇਹੋ ਜਿਹਾ ਆਫੈਂਸ ਹੋਏ ਜਿਹਦੇ 'ਚ ਤਿੰਨ ਮਹੀਨੇ ਦੀ ਸਜ਼ਾ ਹੋਏ, ਜਾਂ ਪੰਜ ਸਾਲ ਰੈਜ਼ੀਡੈਂਸੀ ਤੋਂ ਬਾਅਦ ਤੁਹਾਨੂੰ ਇਹੋ ਜਿਹਾ ਕੋਈ ਆਫੈਂਸ ਤੁਸੀਂ ਕਮਿਟ ਕੀਤਾ ਹੋਏ ਜਿਹਦੇ 'ਚ ਹੋ ਸਕਦੀ ਹੋਏ ਸਜ਼ਾ ਤਿੰਨ ਮਹੀਨੇ ਦੀ ਜਾਂ ਪੰਜ ਸਾਲ ਦੇ ਵਿੱਚ ਦੋ ਸਾਲ ਦੀ ਸਜ਼ਾ ਹੋ ਸਕਦੀ ਹੋਏ, ਚਾਹੇ ਚ ਤੁਹਾਨੂੰ ਘੱਟ ਹੀ ਹੋਏ, ਪਰ ਆਫੈਂਸ ਦੀ ਨੇਚਰ 'ਤੇ ਡਿਪੈਂਡ ਕਰਦਾ ਹੈ।
ਹੂੰ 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 ਜੀ ਜੀ।
ਜੇ ਉਸ ਕੇਸ ਦੇ ਵਿੱਚ ਉਹਨਾਂ ਰੈਜ਼ੀਡੈਂਟਸ ਦਾ, ਉਹਨਾਂ ਕੇਸਿਸ ਦੇ ਵਿੱਚ ਉਹ ਪਹਿਲੇ ਡਿਪੋਰਟੇਸ਼ਨ ਲਾਇਬਿਲਿਟੀ ਕੁਐਸਚਨੇਅਰ ਭੇਜਦੇ ਆ, ਜਿਹਦੇ 'ਚ ਕਿ ਅੱਛੀ ਤਰ੍ਹਾਂ ਆਨਸਰ ਜੇ ਦੇ ਦਿੱਤਾ ਜਾਏ ਤੇ ਉਹ ਉੱਥੇ ਲਾਇਬਿਲਿਟੀ ਨੋਟਿਸ ਜਿਹੜਾ ਸਸਪੈਂਡ ਹੋ ਜਾਂਦਾ ਹੈ, ਅੱਗੇ ਜਿਹੜਾ ਟ੍ਰਾਈਬਿਊਨਲ 'ਚ ਨਹੀਂ ਜਾਣਾ ਪੈਂਦਾ।
ਜੀ। ਜੀ। ਹੂੰ
ਜਿਹੜੇ ਟੈਂਪਰੇਰੀ ਵੀਜ਼ਾ ਹੋਲਡਰਸ ਹੈਗੇ ਆ, ਉਹਨਾਂ ਨੂੰ ਮਿਲਦਾ ਹੈ ਫੋਰਟੀਨ ਡੇਜ਼ ਮਿਲਦੇ ਨੇ ਕਿ ਤੁਸੀਂ ਗੁੱਡ ਰੀਜ਼ਨ ਦਿਓ ਕਿ ਤੁਹਾਨੂੰ ਕਿਉਂ ਨਾ ਡਿਪੋਰਟ ਕੀਤਾ ਜਾਏ, ਤੇ ਜਾਂ ਟਵੰਟੀ ਏਟ ਡੇਜ਼ ਜਾਂ ਫੋਰਟੀ ਟੂ ਡੇਜ਼ ਜਿਹੜੇ ਹੁੰਦੇ ਆ ਉਹ ਟ੍ਰਾਈਬਿਊਨਲ 'ਚ ਅਪੀਲ ਕਰਨ ਲਈ ਹੁੰਦੇ ਆ।
ਹੂੰ ਹੂੰ ਜੀ ਜੀ ਜੀ।
ਸੋ ਜਿਹੜੇ ਨੋਨ ਰੈਜ਼ੀਡੈਂਟਸ ਹੁੰਦੇ ਆ, ਉਹਨਾਂ ਨੂੰ ਕਈ ਵਾਰੀ ਆਪਾਂ ਦੇਖਦੇ ਹਾਂ, ਕਈ ਵਾਰੀ ਐਪਲੀਕੈਂਟਸ ਕਹਿੰਦੇ ਨੇ ਇਹ ਬੰਦਾ ਵੀ ਇੱਦਾਂ ਕਰਦਾ ਰਿਹਾ, ਇੰਨੇ ਸਾਲ ਕਰਦਾ ਰਿਹਾ, ਕੁਛ ਨਹੀਂ ਹੋਇਆ ਉਹਨੂੰ।
ਹੂੰ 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 ਹੂੰ
ਪਰ ਪੁਆਇੰਟ ਇਹ ਹੁੰਦਾ ਅਗੇਨ ਤੁਹਾਡਾ ਬੈਡ ਲੱਕ।
ਬਿਲਕੁਲ।
ਇੱਕ ਤੇ ਆਫ ਕੋਰਸ ਜੇ ਤੁਸੀਂ ਕ੍ਰਿਮੀਨਲ ਆਫੈਂਸ ਕੋਈ ਕੀਤਾ, ਉਹਦੇ 'ਚ ਤੇ ਆਪਾਂ ਬੈਡ ਲੱਕ ਨਹੀਂ ਕਹਿ ਸਕਦੇ।
ਜੀ ਜੀ ਜੀ।
ਬਾਕੀ ਕੇਸਿਸ 'ਚ ਵੀ ਬੈਡ ਲੱਕ ਤੇ ਨਹੀਂ ਕਹਿ ਸਕਦੇ, ਪਰ ਕੰਪੈਰੀਟਿਵਲੀ ਇੱਕ ਬੰਦਾ ਉਹ ਕੰਮ ਕਰੀ ਜਾ ਰਿਹਾ, ਦੂਜੇ ਨੇ ਇੱਕ ਵਾਰੀ ਕੀਤਾ ਹੈ ਤੇ ਉਸ ਕੇਸ ਦੇ ਵਿੱਚ ਉਹਨੂੰ ਡਿਪੋਰਟੇਸ਼ਨ ਲਾਇਬਿਲਿਟੀ ਨੋਟਿਸ ਆ ਜਾਂਦਾ ਹੈ।
ਹੂੰ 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 ਜੀ।
ਬੇਸਿਕਲੀ ਜਿਹੜੇ ਰੀਜ਼ਨਸ ਹੁੰਦੇ ਆ, ਉਹ ਇਹ ਵੀ ਹੁੰਦੇ ਕਿ ਤੁਸੀਂ ਬਰੀਚ ਕੀਤੀ ਵੀਜ਼ਾ ਕੰਡੀਸ਼ਨ, ਤੁਹਾਨੂੰ ਇੱਕ EMPLOYER ਕੋਲ ਕੰਮ ਕਰਨਾ ਚਾਹੀਦਾ ਸੀ, ਤੁਸੀਂ ਦੂਜੇ ਕੋਲ ਕਰ ਰਹੇ ਹੋ।
ਜੀ ਜੀ ਜੀ।
ਆਮ ਤੁਹਾਨੂੰ ਸਟੂਡੈਂਟ ਵੀਜ਼ਾ ਤੇ ਸਟੂਡੈਂਟ ਵੀਜ਼ਾ ਤੇ ਨੰਬਰ ਆਫ ਆਵਰਸ ਤੁਸੀਂ ਐਕਸੀਡ ਕਰ ਦਿੱਤੇ, ਪਰ ਔਨ the spot ਜਦੋਂ ਇਮੀਗ੍ਰੇਸ਼ਨ ਤੁਹਾਨੂੰ ਫੜ ਲੈਂਦੀ ਹੈ, ਉਸ ਟਾਈਮ ਤੇ ਉਹ ਉਸ ਉੱਥੇ ਹੀ ਤੁਹਾਨੂੰ ਡਿਪੋਰਟੇਸ਼ਨ ਲਾਇਬਿਲਿਟੀ ਨੋਟਿਸ ਦੇ ਸਕਦੇ ਆ।
ਜੀ। ਹੂੰ ਜੀ।
ਜਿਵੇਂ ਹੁਣ ਸਟੂਡੈਂਟ ਵੀਜ਼ਾ 'ਚ ਨੰਬਰ ਆਫ ਆਵਰਸ ਵੱਧ, ਇਹ ਕਈ ਵਾਰੀ ਪ੍ਰੂਵ ਕਰਨਾ ਔਖਾ ਹੁੰਦਾ ਇਮੀਗ੍ਰੇਸ਼ਨ ਲਈ, ਪਰ ਜੇ ਤੁਸੀਂ ਇੱਕ EMPLOYER ਦਾ ਵੀਜ਼ਾ ਹੈ ਤੁਹਾਡੇ ਕੋਲ ਤੇ ਤੁਸੀਂ ਦੂਜੇ EMPLOYER ਲਈ ਕੰਮ ਕਰ ਰਹੇ ਹੋ, ਤੇ ਉੱਥੇ ਇਮੀਗ੍ਰੇਸ਼ਨ ਜਿਹੜੀ ਵਿਜ਼ਿਟ ਕਰਦੀ ਹੈ ਤੇ ਉਹ ਈਜ਼ੀ ਹੋ ਜਾਂਦਾ ਇਮੀਗ੍ਰੇਸ਼ਨ ਲਈ ਪ੍ਰੂਵ ਕਰਨਾ ਨਾ।
ਬਿਲਕੁਲ। ਹੂੰ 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 ਜੀ। ਹੂੰ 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 ਹੂੰ
ਸੋ ਉਹ ਤੁਸੀਂ ਚੌਦਾਂ ਦਿਨ ਦਾ ਟਾਈਮ ਫਰੇਮ ਹੁੰਦਾ ਇਮੀਗ੍ਰੇਸ਼ਨ ਨੂੰ ਰੀਜ਼ਨਿੰਗ ਦੇਣ ਲਈ, ਤੇ ਜਿਹੜਾ ਅਠਾਈ ਦਿਨ ਦਾ ਹੁੰਦਾ ਉਹ ਹੁੰਦਾ ਹੈ ਅਠਾਈ ਜਾਂ ਬਤਾਲੀ ਦਿਨ ਦਾ, ਫੋਰਟੀ ਟੂ ਡੇਜ਼ ਦਾ, ਉਹ ਟ੍ਰਾਈਬਿਊਨਲ 'ਚ।
ਹੂੰ ਹੂੰ
ਚਾਹੇ ਤੁਸੀਂ ਇਮੀਗ੍ਰੇਸ਼ਨ ਨੂੰ ਗੁੱਡ ਰੀਜ਼ਨਿੰਗ ਦੇ ਵੀ ਦਿੱਤੀ ਹੈ, ਫੋਕਸ ਤੁਹਾਡਾ ਟ੍ਰਾਈਬਿਊਨਲ ਅਪੀਲ 'ਤੇ ਹੋਣਾ ਚਾਹੀਦਾ ਹੈ।
ਹੂੰ ਹੂੰ ਹੂੰ
ਤੇ ਮੋਸਟ ਆਫ the cases ਜਿਵੇਂ ਅਸੀਂ ਦੇਖੀਏ ਕਿ ਜੇ ਕੋਈ ਬੰਦਾ ਇੱਕ ਜਗ੍ਹਾ 'ਤੇ ਕੰਮ ਕਰ ਸਕਦਾ ਜਾਂ ਨਹੀਂ, ਵਿਜ਼ਟਰ ਵੀਜ਼ਾ 'ਤੇ ਹੈ, ਕੰਮ ਨਹੀਂ ਕਰ ਸਕਦਾ ਤੇ ਉਹ ਕੰਮ ਕਰ ਰਹੇ ਨੇ, ਉਹ ਕੇਸਿਸ ਦੇ ਵਿੱਚ ਜਿਹੜੀ ਨੋਟੀਫਿਕੇਸ਼ਨ ਜਾਂਦੀ ਹੈ ਇਮੀਗ੍ਰੇਸ਼ਨ ਨੂੰ, ਉਹਨਾਂ ਦੇ ਹੀ ਕੋਈ ਵਰਕ ਕਲੀਗ ਵਗੈਰਾ ਜਿਹੜੇ ਨੇ, ਹਾਂਜੀ, ਉਹਨਾਂ ਤੋਂ ਹੀ ਕੋਈ ਕੋਈ ਦੱਸ ਦਿੰਦਾ ਇਮੀਗ੍ਰੇਸ਼ਨ ਨੂੰ, ਕੋਈ ਕੋਈ ਤੁਹਾਡੇ ਤੋਂ ਹੈਪੀ ਨਹੀਂ ਹੈਗਾ, ਕੋਈ ਦੂਜਾ ਸਟਾਫ ਜਿਹੜਾ ਹੈਪੀ ਨਹੀਂ ਹੈਗਾ, ਉਹ ਸ਼ਿਕਾਇਤ ਜਾਂਦੀ ਹੈ।
ਹੂੰ ਹੂੰ ਹਾਂ, ਉਹਨਾਂ ਤੋਂ ਹੀ ਜਾਂਦੀ ਹੈ। ਜੀ ਜੀ। ਸ਼ਿਕਾਇਤ, ਹਾਂ। ਹੂੰ ਹੂੰ ਜੀ ਜੀ।
ਤੇ ਆਮ ਤੌਰ 'ਤੇ ਤਾਂ ਆਮ ਤੌਰ 'ਤੇ ਜਿਹੜੀਆਂ ਵਿਜ਼ਿਟਸ ਹੁੰਦੀਆਂ, ਉਹ ਇਸ ਰੀਜ਼ਨ ਕਰਕੇ ਹੁੰਦੀਆਂ।
ਇਸੇ ਲਈ ਹੁੰਦੀ ਆ, ਬਿਲਕੁਲ ਬਿਲਕੁਲ। ਨਹੀਂ ਤਾਂ ਕਿਤੇ ਕੋਈ ਕੰਮ ਕਰੀ ਜਾਂਦਾ, ਕਿਸੇ ਨੂੰ ਕੀ ਪਤਾ ਉਸ ਚੀਜ਼ ਦਾ।
ਹਾਂਜੀ, ਹਾਂ, ਇਮੀਗ੍ਰੇਸ਼ਨ ਕੋਲ ਰਿਸੋਰਸਿਸ ਵੀ ਘੱਟ ਹੁੰਦੇ ਆ।
ਬਿਲਕੁਲ, ਰਿਸੋਰਸਿਸ ਹੁੰਦੇ ਆ ਕਾਫੀ।
ਹਾਂਜੀ ਹਾਂਜੀ
ਐਂਡ ਜਦੋਂ ਵੀ ਇਦਾਂ ਦੀ ਕੋਈ ਚੀਜ਼ ਹੁੰਦੀ ਆ, ਇਹ ਇਨਕਰੇਜ ਕੀਤਾ ਜਾਂਦਾ ਜੇ ਤੁਸੀਂ ਵਿਜ਼ਿਟਰ ਵੀਜ਼ਾ ਤੇ ਆ ਤੇ ਉਹਨਾਂ ਕੰਡੀਸ਼ਨਸ ਤੇ ਹੀ ਰਹੋ, ਹਨਾ। ਜੇ ਤੁਸੀਂ ਵਿਜ਼ਿਟਰ ਤੋਂ Work Visa ਲਵਾ ਲਿਆ, ਸਟੂਡੈਂਟ ਲਵਾ ਲਿਆ, that's a different thing.
ਹਾਂਜੀ ਹਾਂਜੀ, ਰਾਈਟ।
ਪਰ ਐਜ਼ ਲੌਂਗ ਐਜ਼ ਤੁਸੀਂ ਵਿਜ਼ਿਟਰ ਵੀਜ਼ਾ ਤੇ ਉਹੀ ਕੰਡੀਸ਼ਨਸ ਤੇ ਰਹੋ। ਫਿਰ ਦੁਬਾਰਾ ਜੇ ਤੁਸੀਂ ਫਸ ਜਾਂਦੇ ਆ, ਫਿਰ ਤੁਹਾਨੂੰ ਡਿਪੋਰਟ ਕਰਨ ਤੇ ਗੱਲ ਆਉਂਦੀ ਆ। ਫਿਰ ਮੈਨੂੰ ਲੱਗਦਾ ਕਿ ਐਡਵਾਈਜ਼ਰ ਨੂੰ ਵੀ ਇਹ ਐਕਸਪਲੇਨ ਕਰਨਾ ਬਹੁਤ ਔਖਾ ਆ ਇਮੀਗ੍ਰੇਸ਼ਨ ਨੂੰ।
ਆ ਹੋ ਹੋ ਜਾਂਦਾ ਐਕਸਪਲੇਨ, ਬਟ ਫੈਕਟਰਸ ਡਿਪੈਂਡ ਕਰਦਾ ਨਾ, ਜਿਵੇਂ ਹੁਣ ਕਿਸੇ ਦੇ ਅੱਗੇ ਫਿਊਚਰ ਹੈਗਾ, ਕਿਸੇ ਦੀ ਫੈਮਿਲੀ ਦਾ ਤੇ ਉਹਨਾਂ ਦਾ ਫਿਊਚਰ ਹੈਗਾ, ਉਸ ਕੇਸ ਦੇ ਵਿੱਚ ਆਪਾਂ ਕਰ ਸਕਦੇ ਹਾਂ।
ਜੀ ਜੀ। ਹੂੰ ਜੀ।
ਜੇ ਕੋਈ ਇੱਥੇ ਬਹੁਤ ਸਾਲਾਂ ਤੋਂ ਹੈਗਾ, ਉਸ ਕੇਸ ਦੇ ਵਿੱਚ ਕਰ ਸਕਦੇ ਹਾਂ।
ਹੂੰ
ਜਿਵੇਂ ਕੋਈ ਹੁਣ ਵਿਜ਼ਿਟਰ ਵੀਜ਼ਾ 'ਤੇ ਹੀ ਆਇਆ ਤੇ ਉਹ ਥੋੜ੍ਹੇ ਕੁ ਦਿਨ ਦੇਰ ਦਾ ਆਇਆ ਇੱਥੇ, ਕੋਈ New Zealand 'ਚ ਉਹਨਾਂ ਦੀ ਕਮਿਟਮੈਂਟ ਨਹੀਂ ਹੈਗੀ, ਕੋਈ New Zealand ਦੇ ਵਿੱਚ ਉਹਨਾਂ ਦਾ ਕੋਈ ਸਟਰੋਂਗ ਟਾਈਜ਼ ਨਹੀਂ ਹੈਗੀਆਂ, ਉਹਨਾਂ ਕੇਸਿਸ ਦੇ ਵਿੱਚ ਆਫ ਕੋਰਸ ਔਖਾ ਹੋ ਜਾਂਦਾ ਹੈ।
ਹੂੰ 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 ਬਿਲਕੁਲ। ਹੂੰ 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 ਜੀ।
ਜਸਟੀਫਾਈ ਕਰਨਾ। ਬਟ ਪੁਆਇੰਟ ਇਹ ਹੁੰਦਾ ਹੈ ਕਿ ਤੁਸੀਂ ਜੇ ਤੁਸੀਂ, ਆਫ ਕੋਰਸ I understand ਕਿ ਕਈ ਵਾਰੀ ਹੁੰਦਾ ਵੀ ਔਖਾ ਉਹਨਾਂ ਐਪਲੀਕੈਂਟਸ ਲਈ ਔਖਾ ਹੋ ਜਾਂਦਾ ਹੈ ਖਰਚਾ ਚੁੱਕਣਾ, ਪਰ ਉਹ ਜੇ ਥੋੜ੍ਹੇ ਬਹੁਤ ਪੈਸੇ ਕਮਾ ਵੀ ਲਓਗੇ, ਉਸ ਤੋਂ ਤੇ ਕਿੰਨੇ ਜ਼ਿਆਦਾ ਤੁਹਾਡੇ ਲੱਗ ਜਾਣੇ ਆ।
ਹੂੰ। ਜੀ ਜੀ। ਲੱਗ ਜਾਣਗੇ, ਬਿਲਕੁਲ।
ਇਹਦੇ ਨਾਲੋਂ ਬੈਟਰ ਇਹ ਹੈ ਕਿ ਆਪਣੀ ਵੀਜ਼ਾ ਕੰਡੀਸ਼ਨਸ 'ਤੇ ਜਿਹੜਾ ਹੈ ਉਹਨੂੰ ਉਹਦੇ 'ਤੇ ਰਹੋ ਤੁਸੀਂ, ਬਰੀਚ ਨਾ ਕਰੋ।
ਹੂੰ। ਹੂੰ ਜੀ। ਹੂੰ।
ਸਟੂਡੈਂਟ ਵੀਜ਼ਾ ਵਾਲੇ ਟਵੰਟੀ ਆਵਰਸ ਦੀ ਬਜਾਏ ਬਾਈ ਘੰਟੇ ਕੰਮ ਕਰ ਲਏ, ਤੇਈ ਘੰਟੇ ਕੰਮ ਕਰ ਲਏ, ਕਿ ਕੋਈ ਖਾਸ ਐਕਸਟਰਾ ਪੈਸੇ ਨਹੀਂ ਬਣੇ, ਪਰ ਇਮੀਗ੍ਰੇਸ਼ਨ ਦੀ ਜਿਹੜੀ ਕੰਸਰਨ ਹੈ ਉਹ ਬਹੁਤ ਜ਼ਿਆਦਾ, ਤੁਹਾਡਾ ਫਿਊਚਰ ਜਿਹੜਾ ਹੈ ਉਹ ਉਹ ਖਰਾਬ ਹੋ ਜਾਏਗਾ ਉਸ ਕੇਸ 'ਚ।
ਹੂੰ। ਬਿਲਕੁਲ। ਹੂੰ ਜੀ। ਜੀ ਬਿਲਕੁਲ, ਤੇ ਪੈਸੇ ਵੀ ਐਕਸਟਰਾ ਲੱਗਦੇ ਆ, ਤੇ ਫਿਰ ਜਿਹੜੀ ਇਮੇਜ ਇਮੀਗ੍ਰੇਸ਼ਨ ਦੇ ਵਿੱਚ ਬਣਦੀ ਆ ਉਸ ਐਪਲੀਕੈਂਟ ਦੀ, ਉਸ ਉਹ I think ਜ਼ਿਆਦਾ ਖਰਾਬ ਚੀਜ਼ ਆ, ਕਿਉਂਕਿ ਅੱਗੇ ਤੁਸੀਂ Work Visa ਪਾਉਣਾ, ਤੁਸੀਂ ਰੈਜ਼ੀਡੈਂਟ ਵੀਜ਼ਾ ਪਾਉਣਾ, ਉਹ ਤੁਹਾਡਾ ਹਿਸਟਰੀ ਉੱਥੇ ਲਿਖੀ ਗਈ ਆ ਐਂਡ ਉਹ ਹਰ ਇੱਕ ਜਦੋਂ ਵੀ ਤੁਸੀਂ ਕੁਛ ਅਪਲਾਈ ਕਰੋਗੇ, ਉਸ ਦੇ ਵਿੱਚ ਉਹਨੂੰ ਕੰਸੀਡਰ ਕੀਤਾ ਜਾਊਗਾ।
ਹਾਂਜੀ ਹਾਂਜੀ ਰਾਈਟ ਰਾਈਟ ਹਾਂਜੀ।
ਸੋ ਇਹ ਚੀਜ਼ ਦਾ ਖਾਸ ਖਿਆਲ ਰੱਖਣਾ ਬਹੁਤ ਜ਼ਰੂਰੀ ਆ। ਅੱਛਾ Sukhpreet, moving on, residence pathway ਦੀ ਗੱਲ ਕਰਦੇ ਆ। ਰੈਜ਼ੀਡੈਂਸੀ ਜਿਹੜੇ ਲੋਕੀ ਅਪਲਾਈ ਕਰਨਾ ਚਾਹੁੰਦੇ ਨੇ, ਕੀ ਕੁਝ ਖਾਸ ਆ ਇਸ ਟਾਈਮ ਦੇ ਵਿੱਚ, ਕਿਹੜੇ ਕਿਹੜੇ ਸੈਕਟਰਸ ਆ ਜਿਨ੍ਹਾਂ ਦੇ ਲਈ ਸੌਖੀ ਆ ਇਸ ਟਾਈਮ?
ਆਮ ਸੌਖੀ ਤੇ ਰੈਜ਼ੀਡੈਂਸੀ ਜੇ ਤੁਸੀਂ ਐਲੀਜੀਬਲ ਹੋ, ਆਫ ਕੋਰਸ ਗ੍ਰੀਨ ਲਿਸਟ ਦੇ ਵਿੱਚ, ਟਰਾਂਸਪੋਰਟ ਸੈਕਟਰ 'ਚ, ਹੈਲਥ ਕੇਅਰ ਸੈਕਟਰ 'ਚ ਜਾਂ ਐਸਐਮਸੀ ਦੇ ਵਿੱਚ।
ਹੂੰ ਜੀ। ਹੂੰ।
ਸੌਖੀ ਜਿਹੜੀ ਹੈ, ਆਫ ਕੋਰਸ ਜੇ ਤੁਹਾਡੇ ਰਿਕਾਰਡ ਸਹੀ ਨੇ, ਸਭ ਕੁਝ ਸਹੀ ਹੈ, ਜੇ ਤੁਹਾਡੀ ਜੋਬ ਡਿਸਕ੍ਰਿਪਸ਼ਨ ਸਹੀ ਹੈ, ਤੇ ਸੌਖੀ ਹਰ ਇੱਕ ਕੇਸ ਦੇ ਵਿੱਚ ਹੈਗੀ ਹੈ।
ਹੂੰ। ਹੂੰ।
ਪਰ ਪਾਥਵੇ ਜਿਹੜਾ ਹੈ, ਕਈ ਲੋਕ ਸਿਰਫ ਇਹ ਸੋਚਦੇ ਨੇ ਕਿ ਗ੍ਰੀਨ ਲਿਸਟ, ਹਰ ਇੱਕ ਚੀਜ਼ ਨੂੰ ਉਹ ਗ੍ਰੀਨ ਲਿਸਟ ਨਾਲ ਕੰਪੇਅਰ ਕਰਦੇ ਨੇ।
ਬਿਲਕੁਲ ਜੀ।
ਹਰ ਇੱਕ ਆਕੂਪੇਸ਼ਨ ਦਾ ਗ੍ਰੀਨ ਲਿਸਟ ਦੇ ਵਿੱਚ ਹੋਣਾ ਜ਼ਰੂਰੀ ਨਹੀਂ ਹੁੰਦਾ ਰੈਜ਼ੀਡੈਂਸੀ ਪਾਥਵੇ ਲਈ।
ਹੂੰ ਜੀ।
ਰੈਜ਼ੀਡੈਂਸੀ ਪਾਥਵੇ ਡਿਪੈਂਡ ਕਰਦਾ ਤੁਹਾਡੀਆਂ ਕੁਆਲੀਫਿਕੇਸ਼ਨਸ ਤੇ, ਤੁਹਾਡੀ ਆਕੂਪੇਸ਼ਨ ਤੇ।
ਹੂੰ।
ਸੋ ਜੇ ਕਿਸੇ ਕੋਲ ਮੰਨ ਲਓ ਕੋਈ ਹਾਇਰ ਲੈਵਲ ਦੀ ਲੈਵਲ ਨਾਈਨ ਕੁਆਲੀਫਿਕੇਸ਼ਨ ਹੈ, ਇੱਕ ਸਾਲ ਦੇ ਐਕਸਪੀਰੀਅੰਸ ਤੋਂ ਬਾਅਦ ਉਹ ਰੈਜ਼ੀਡੈਂਸੀ ਲਈ ਐਲੀਜੀਬਲ ਹੋ ਜਾਂਦੇ ਨੇ।
ਹੂੰ। ਹੂੰ।
ਜੇ ਹੁਣ ਕਿਸੇ ਕੋਲ ਬੈਚਲਰ ਹੈਗੀ ਹੈ, ਜਿਵੇਂ ਹੁਣ ਈ ਸੀ ਈ ਵਾਲੇ ਵੀ ਦੋ ਸਾਲ ਬਾਅਦ ਐਲੀਜੀਬਲ ਹੁੰਦੇ ਨੇ, ਪਰ ਜੇ ਕਿਸੇ ਕੋਲ ਮਾਸਟਰਸ ਹੈ, ਉਹ ਇੱਕ ਸਾਲ ਬਾਅਦ ਐਲੀਜੀਬਲ ਹੋ ਸਕਦੇ ਨੇ।
ਜੀ ਜੀ ਜੀ। ਹੂੰ ਹੂੰ।
ਸੋ ਕੁਆਲੀਫਿਕੇਸ਼ਨ ਤੇ ਸਿਰਫ ਗ੍ਰੀਨ ਲਿਸਟ ਪਾਥਵੇ ਨਹੀਂ ਹੈਗਾ ਰੈਜ਼ੀਡੈਂਸ ਦਾ, ਬਾਕੀ ਵੀ ਪਾਥਵੇਜ਼ ਹੈਗੇ ਆ ਜੇ ਤੁਹਾਡੇ ਕੋਲ ਹਾਇਰ ਕੁਆਲੀਫਿਕੇਸ਼ਨ ਹੋਏ ਤੇ ਤੇ ਹਾਇਰ ਸਕਿੱਲ ਲੈਵਲ ਦੀ ਜੋਬ ਹੋਏ।
ਹੂੰ। ਬਿਲਕੁਲ। ਬਿਲਕੁਲ, ਕਿਉਂਕਿ ਬਹੁਤ ਵਾਰੀ ਇੱਦਾਂ ਹੁੰਦਾ ਕਿ ਜਦੋਂ ਵੀ ਕੋਈ ਬਾਹਰੋਂ ਜਿੱਦਾਂ ਆਫਸ਼ੋਰ ਅਪਲਾਈ ਕਰਨ ਦੀ ਕੋਸ਼ਿਸ਼ ਕਰਦਾ, ਉਹ ਸਿਰਫ ਗ੍ਰੀਨ ਲਿਸਟ ਦੇਖਦਾ ਕਿ ਗ੍ਰੀਨ ਲਿਸਟ ਦੇ ਕੋਰਸਿਸ ਕਿਹੜੇ ਆ, ਕਿਹਦੇ ਵਿੱਚ ਰੈਜ਼ੀਡੈਂਸੀ ਮਿਲੂਗੀ, ਹੈ ਨਾ?
ਹਾਂਜੀ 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 ਹਾਂਜੀ
ਈਵਨ ਦੋ ਤੁਹਾਡਾ ਕੋਰਸ ਜਾਂ ਫਿਰ ਤੁਹਾਡੀ ਕੁਆਲੀਫਿਕੇਸ਼ਨ ਉਹਦੇ ਨਾਲ ਮੈਚ ਨਹੀਂ ਕਰਦੀ, ਪਰ ਜੇਕਰ ਤੁਹਾਡੇ ਕੋਲ ਐਜੂਕੇਸ਼ਨ, ਹਾਇਰ ਐਜੂਕੇਸ਼ਨ ਹੈਗੀ ਆ, ਤੁਹਾਡੇ ਕੋਲ ਲੈਵਲ ਅੱਠ, ਨੌ ਜਾਂ ਸੱਤ ਵੀ ਮੈਨੂੰ ਲੱਗਦਾ ਹੈਗਾ, ਤਾਂ ਇੱਕ ਦੋ ਸਾਲ ਦੀ ਮਿਹਨਤ ਤੋਂ ਬਾਅਦ ਤੁਸੀਂ ਕਰ ਸਕਦੇ ਅਪਲਾਈ।
ਬੈਚਲਰ, ਹਾਂਜੀ, ਬੈਚਲਰ ਜਿਹੜਾ ਹੈ ਉਸ ਤੋਂ ਬਾਅਦ, ਪਰ ਕਈ ਜਿਵੇਂ ਕੋਰਸਿਸ, ਹੁਣ ਹਰ ਇੱਕ ਐਪਲੀਕੈਂਟ ਹਰ ਇੱਕ ਕੋਰਸ ਵਾਸਤੇ ਐਲੀਜੀਬਲ ਨਹੀਂ ਹੋ ਸਕਦਾ।
ਜੀ। ਹੂੰ।
ਜੇ ਹੁਣ ਕਿਸੇ ਨੇ ਪਹਿਲੇ ਬੀਕੌਮ ਕੀਤੀ ਹੈ ਜਾਂ I T the course ਕੀਤਾ ਹੈ, ਹੁਣ ਉਹ ਇੱਕਦਮ ਇੰਜੀਨੀਅਰਿੰਗ 'ਚ ਤੇ ਜਾ ਨਹੀਂ ਸਕਦਾ ਜਾਂ ਇੱਕਦਮ ਡਾਕਟਰ ਤੇ ਬਣ ਨਹੀਂ ਸਕਦਾ।
ਜੀ ਬਿਲਕੁਲ। ਹੂੰ ਹੂੰ ਹੂੰ। ਬਿਲਕੁਲ। ਹੂੰ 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 ਹੂੰ।
ਸੋ ਆਪਣੇ ਜਿਹੜੇ ਤੁਹਾਡੇ ਪਾਸਟ ਐਕਸਪੀਰੀਅੰਸ ਹੈ, ਕੁਆਲੀਫਿਕੇਸ਼ਨ ਹੈ, ਉਹਦੇ ਬੇਸਿਸ 'ਤੇ ਜੇ ਤੁਸੀਂ ਹਾਇਰ ਕੁਆਲੀਫਿਕੇਸ਼ਨ ਅਚੀਵ ਕਰਨ ਦੀ ਕਰਨ 'ਤੇ ਫੋਕਸ ਕਰੋਗੇ ਤੇ ਰੈਜ਼ੀਡੈਂਸ ਟੂ ਪਾਥਵੇ ਜਿਹੜਾ ਉਹ ਹੈਗਾ ਹਰ ਇੱਕ ਓਕਿਊਪੇਸ਼ਨ 'ਚ ਹੈਗਾ, ਮਤਲਬ ਹਰ ਇੱਕ ਸਟਰੀਮ ਦੇ ਵਿੱਚ ਹੈਗਾ, I T, business, um teaching, ਸਕਿੱਲ ਲੈਵਲ ਤੇ ਡਿਪੈਂਡ ਕਰਦਾ ਹੈ ਤੇ ਤੁਹਾਡੀ ਕੁਆਲੀਫਿਕੇਸ਼ਨ ਤੇ।
ਜੀ। ਹੂੰ। ਬਿਲਕੁਲ। ਜੀ ਜੀ ਜੀ। ਹੂੰ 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 ਹੂੰ। ਬਿਲਕੁਲ ਬਿਲਕੁਲ ਬਹੁਤ ਸਾਰੇ ਸਟੂਡੈਂਟਸ ਮੈਂ ਐਕਸਪੀਰੀਐਂਸਸ ਮੈਂ ਇਹ ਦੇਖਿਆ ਕਿ ਆਰਟਸ ਦੇ ਵਿੱਚ ਉਹਨਾਂ ਨੇ ਟਵੈਲਥ ਕੀਤੀ ਹੁੰਦੀ ਹੈ, ਇੱਥੇ ਉਹ ਸਿੱਧਾ ਹੈਲਥ ਕੇਅਰ ਦਾ ਕੋਰਸ ਲੈਂਦੇ ਆ ਤੇ ਉਹ ਡਿਕਲਾਈਨ ਹੀ ਹੁੰਦਾ ਆ।
ਹਾਂਜੀ
ਮੈਂ ਕਈ ਕੇਸਿਸ ਦੇਖੇ ਆ, ਇਹ ਮੇਰੇ ਨੋਨ ਦੇ ਵਿੱਚ ਵੀ ਹੈਗੇ ਆ।
ਹਾਂ ਹਾਂਜੀ ਹਾਂਜੀ
ਸੋ ਜੇ ਜਿਹੜੀ ਤੁਹਾਡੀ ਬੈਕਗ੍ਰਾਉਂਡ ਕੁਆਲੀਫਿਕੇਸ਼ਨਸ ਆ, ਜੇ ਤੁਸੀਂ ਉਹਦੇ ਨਾਲ ਮਿਲਦਾ ਜੁਲਦਾ ਕੋਰਸ ਲਓਗੇ, ਗ੍ਰੈਜੂਏਸ਼ਨ ਲੈਵਲ ਦਾ ਜਿਹੜਾ ਕੋਰਸ ਲਓਗੇ, ਉਸ ਤੋਂ ਬਾਅਦ ਇੱਥੇ ਆ ਕੇ ਪੜ੍ਹਾਈ ਕਰੋ, ਕੰਮ ਕਰੋ, ਤੇ ਤੁਹਾਨੂੰ ਜਿਹੜਾ ਆ ਪਾਥਵੇ ਟੂ ਰੈਜ਼ੀਡੈਂਸ ਡੈਫੀਨੇਟਲੀ ਉਹ ਮਿਲੇਗਾ।
ਹਾਂਜੀ
ਅੱਛਾ ਸੁਖਪ੍ਰੀਤ, ਇੱਕ ਵਾਰੀ ਅਹ, ਜਿਹੜਾ ਜਾਣ ਤੋਂ ਪਹਿਲਾਂ ਇਹ ਵੀ ਪੁੱਛ ਲਈਏ ਕਿ ਜਿਹੜੇ ਡਰਾਈਵਰਸ ਜਾਂ ਟਰਾਂਸਪੋਰਟ ਸੈਕਟਰ ਵਾਲੇ, ਉਹਨਾਂ ਨੂੰ ਵੇਜ ਰੇਟ ਕਿੰਨਾ ਚਾਹੀਦਾ ਜੇ ਉਹ ਰੈਜ਼ੀਡੈਂਸੀ ਅਪਲਾਈ ਕਰਨਾ ਚਾਹੁੰਦੇ ਨੇ?
ਹਾਂਜੀ ਅੱਜ ਦੀ ਡੇਟ ਦੇ ਵਿੱਚ ਜਿਹੜਾ ਵੇਜ ਰੇਟ ਹੈ ਉਹ ਇਕੱਤੀ ਪੁਆਇੰਟ ਛੇ ਇੱਕ ਪਰ ਆਵਰ ਜਿਹੜਾ ਹੈ ਉਹ ਹੋਣਾ ਚਾਹੀਦਾ, ਚਾਹੇ ਤੁਹਾਡੇ ਕੋਲ ਕਰੰਟ ਹੋਏ, ਚਾਹੇ ਤੁਹਾਡੇ ਕੋਲ ਪੇ ਰੇਟ ਇਨਕਰੀਜ਼ ਦੀ ਕਨਫਰਮੇਸ਼ਨ ਹੋਏ।
ਹੂੰ ਹੂੰ ਜੀ ਜੀ ਹੂੰ
ਇਕੱਤੀ ਪੁਆਇੰਟ ਛੇ ਇੱਕ। ਜਿਹੜਾ ਤੇਤੀ ਪੁਆਇੰਟ ਛਪੰਜਾ ਹੈਗਾ ਉਹ ਪੇਰੈਂਟ ਕੈਟਾਗਰੀ ਤੇ ਐਪਲੀਕੇਬਲ ਹੈ, ਪਰ ਰੈਜ਼ੀਡੈਂਸ ਤੇ ਅਜੇ ਤੱਕ ਐਪਲੀਕੇਬਲ ਨਹੀਂ। ਕਿਸੇ ਵੀ ਟਾਈਮ ਐਪਲੀਕੇਬਲ ਹੋ ਸਕਦਾ ਹੈ, ਪਰ ਇਸ ਟਾਈਮ ਤੇ ਇਕੱਤੀ ਪੁਆਇੰਟ ਛੇ ਇੱਕ ਹੈਗਾ ਹੈ।
ਜੀ ਹੂੰ ਜੀ
ਤੇ ਚਾਹੇ ਤੁਸੀਂ ਕਿਸੇ ਵੀ ਆਕੂਪੇਸ਼ਨ 'ਚੋਂ, ਤੁਹਾਨੂੰ ਐਗਜ਼ੈਂਪਸ਼ਨ ਨਹੀਂ ਹੈਗੀ ਇੰਗਲਿਸ਼ ਲੈਂਗੁਏਜ ਰਿਕੁਆਇਰਮੈਂਟ ਦੀ।
ਜੀ
ਆਮ ਚਾਹੇ ਤੁਸੀਂ ਜਿੰਨਾ ਮਰਜ਼ੀ ਟਾਈਮ New Zealand ਸਪੈਂਡ ਕੀਤਾ ਹੈ, ਉਹਦੇ 'ਚ ਵੀ ਐਗਜ਼ੈਂਪਸ਼ਨ ਨਹੀਂ ਹੈ, ਅਨਲੈਸ ਕਿ ਤੁਸੀਂ ਬੈਚਲਰ ਕੀਤੀ ਹੈ ਜਾਂ ਲੈਵਲ ਅੱਠ ਕੀਤੀ ਜਾਂ ਮਾਸਟਰਸ ਕੀਤੀ, ਫਿਰ ਤੁਹਾਨੂੰ ਐਗਜ਼ੈਂਪਸ਼ਨ ਹੈਗੀ ਹੈ ਇੰਗਲਿਸ਼ ਲੈਂਗੁਏਜ ਦੀ।
ਜੀ ਹੂੰ ਜੀ ਹੂੰ
ਅਦਰਵਾਈਜ਼ ਜਿਹੜਾ ਹੈ ਕਿ ਕਈ ਲੋਕ ਕਹਿ ਦਿੰਦੇ ਨੇ EMPLOYER ਕੋਲ ਲਿਖਵਾ ਲਓ ਲੈਟਰ ਜਾਂ ਰੈਫਰੈਂਸਿਸ ਲਿਖਵਾ ਲਓ, ਪ੍ਰਿੰਸੀਪਲ ਐਪਲੀਕੈਂਟ ਲਈ ਐਗਜ਼ੈਂਪਸ਼ਨ ਨਹੀਂ ਹੈਗੀ ਆਇਲਸ ਦੀ।
ਜੀ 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 ਹੂੰ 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 ਹੂੰ
ਸੋ ਉਹ ਸਾਰਿਆਂ ਨੂੰ ਰਿਕੁਆਇਰਮੈਂਟ ਮੀਟ ਕਰਨੀ ਪੈਂਦੀ ਹੈ।
ਜੀ
ਤੇ ਜਿਹੜੀ ਮੀਡੀਅਨ ਵੇਜ ਹੈ ਉਹ ਇਸ ਟਾਈਮ ਤੇ ਇਨਕਰੀਜ਼ ਨਵੀਂ ਜਿਹੜੀ ਹੈ ਉਹ ਇੰਪਲੀਮੈਂਟ ਨਹੀਂ ਹੋਈ, ਸੋ ਇਕੱਤੀ ਪੁਆਇੰਟ ਛੇ ਇੱਕ ਹੈ।
ਨਹੀਂ ਹੋਈ। ਜੀ, ਸੋ ਇਕੱਤੀ ਪੁਆਇੰਟ ਛੇ ਇੱਕ ਜਿਹੜੀ ਇਸ ਸਮੇਂ ਮੀਡੀਅਨ ਵੇਜ ਰੇਟ ਆ, ਅੱਜ ਦੀ ਡੇਟ ਦੀ ਆਪਾਂ ਗੱਲ ਕਰ ਲੈਂਦੇ ਆ, ਕਿਉਂਕਿ ਇਮੀਗ੍ਰੇਸ਼ਨ ਦਾ ਕੋਈ ਪਤਾ ਨਹੀਂ ਕਦੋਂ ਬਦਲ ਜਾਂਦੇ ਆ ਉਹ।
ਹਾਂਜੀ ਹਾਂਜੀ ਹਾਂਜੀ।
ਸੋ ਇਹ ਫਿਲਹਾਲ ਅਮ, ਅੱਜ ਤੱਕ ਦੀ ਜਿਹੜੀ ਜਾਣਕਾਰੀ ਹੈਗੀ ਆ। So thank you so much Sukhpreet ji, ਫੇਰ ਲੈ ਕੇ ਆਵਾਂਗੇ ਬਹੁਤ ਸਾਰੀਆਂ ਜਾਣਕਾਰੀਆਂ, ਕਿਉਂਕਿ ਸੁਖਪ੍ਰੀਤ ਜੀ ਆਲਵੇਜ਼ ਬਹੁਤ ਵਧੀਆ ਜਾਣਕਾਰੀ ਦਿੰਦੇ ਨੇ, ਇਨਫੋਰਮੇਸ਼ਨ ਦਿੰਦੇ ਨੇ ਇਮੀਗ੍ਰੇਸ਼ਨ ਦੇ ਨਾਲ ਸੰਬੰਧਿਤ।
Thank you,
ਕੋਈ ਵੀ ਤੁਹਾਡੇ ਕੋਲ ਕੁਐਰੀਜ਼ ਹੋਣ, ਜਾਣਕਾਰੀਆਂ ਤੁਸੀਂ ਲੈਣੀਆਂ ਹੋਣ, ਤਾਂ ਸੁਖਪ੍ਰੀਤ ਜੀ ਨੂੰ Zenith ਇਮੀਗ੍ਰੇਸ਼ਨ ਤੇ ਕੰਟੈਕਟ ਜ਼ਰੂਰ ਕਰ ਸਕਦੇ ਹੋ। Thank you ਜੀ, ਸਤਿ ਸ਼੍ਰੀ ਅਕਾਲ।
thank you. ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮਿਲਦੇ ਹਾਂ ਜੀ ਅਗਲੀ ਵਾਰ ਇੱਕ ਨਵੀਂ ਇੰਟਰਵਿਊ ਤੇ ਨਵੀਆਂ ਨਵੇਂ ਸਵਾਲਾਂ ਦੇ ਨਾਲ। ਸਤਿ ਸ਼੍ਰੀ ਅਕਾਲ।